ਸੋ ਦੋਸਤੋ, ਇਹ ਪਤਾ ਨਹੀਂ ਕਿਹੜੇ ਗੋਰੇ ਨੇ ਜਿਹੜੇ ਕਿ ਇੱਕ ਪੁੱਤ ਦੇ ਮਰੇ ਤੇ ਇੰਨਾ ਮਜ਼ਾਕ ਬਣਾਉਂਦੇ ਨੇ। ਜਿੰਨਾ ਵੀ ਪੰਜਾਬੀਆਂ ਦਾ ਐਕਸੀਡੈਂਟ ਹੁੰਦਾ ਯੂ ਐਸ ਤੇ ਕੈਨੇਡਾ ਦੇ ਵਿੱਚ, ਉਹਦਾ ਮਜ਼ਾਕ ਬਹੁਤ ਬਣਦਾ। ਬਾਈਆਂ ਸਾਲਾਂ ਸੁਖਵਿੰਦਰ ਸਿੰਘ ਬਾਈ ਤਰੀਕ ਨੂੰ ਆਪਣੀ ਜਿਹੜਾ ਹੈਗਾ ਟਰੱਕ ਲੈ ਕੇ ਨਿਕਲਦਾ। ਪੰਜ ਸਾਲ ਪਹਿਲਾਂ ਇਹ ਕੈਲੀਫੋਰਨੀਆ ਸੈਕਰਾਮੈਂਟੋ ਦੇ ਵਿੱਚ ਆਉਂਦਾ, ਟਰੱਕ ਚਲਾਉਂਦਾ ਜੀ ਲੰਬਰ ਕੰਪਨੀ ਦੇ ਵਿੱਚ, ਤੇ ਬਾਈ ਤਰੀਕ ਨੂੰ ਸਵੇਰੇ ਪੰਜ ਵੱਜ ਕੇ ਪੰਤਾਲੀ ਮਿੰਟ ਤੇ ਅਰਲੀ ਮਾਰਨਿੰਗ ਟਰੱਕ ਲੈ ਕੇ ਨਿਕਲਦਾ ਤੇ ਸ਼ੋਲਡਰ ਟਰੱਕ ਖੜਾ ਸੀਗਾ ਤੇ ਸ਼ੋਲਡਰ ਦੇ ਵਾਲੇ ਟਰੱਕ ਨਾਲ ਹਿੱਟ ਕਰ ਜਾਂਦਾ ਤੇ ਟਰੱਕ ਨੂੰ ਅੱਗ ਲੱਗ ਜਾਂਦੀ ਹੈ ਤੇ ਬਾਈ ਦੀ ਉੱਥੇ ਹੀ ਡੈਥ ਹੋ ਜਾਂਦੀ ਆ। ਬਾਈ ਦੇ ਪਰਿਵਾਰ ਦੀ ਗੱਲ ਕਰੀਏ, ਰੁਲਾਣਾ, ਜ਼ਿਲ੍ਹਾ ਪਾਣੀਪਤ, ਹਰਿਆਣੇ ਦਾ ਰਹਿਣ ਵਾਲਾ ਬਾਈ, ਪਿੱਛੇ ਛੋਟਾ ਭਰਾ ਇੱਕ, ਮਾਂ-ਬਾਪ ਨੇ, ਤੇ ਬਾਈ ਦੀ ਡੈਥ ਹੋ ਜਾਂਦੀ ਆ। ਬਾਈ ਦੇ ਪਰਿਵਾਰ ਵੱਲੋਂ ਇੱਕ ਗੋ ਫੰਡ ਰੇਜ ਕੀਤਾ ਗਿਆ, ਲਿੰਕ ਮੇਰੀ ਬਾਇਓ ਦੇ ਵਿੱਚ ਹੈਗਾ, ਵੱਧ ਤੋਂ ਵੱਧ ਤੁਸੀਂ ਡੋਨੇਟ ਕਰ ਸਕਦੇ ਹੋ। ਤੇ ਬਾਈ ਦੀਆਂ ਅਸਥੀਆਂ ਹੀ ਜਾਣਗੀਆਂ, ਬੋਡੀ ਤਾਂ ਸਾਰੀ ਜਲ ਕੇ ਸਵਾਹ ਹੋ ਗਈ। ਤੇ ਇੱਕ ਰਿਕੁਐਸਟ ਹੈਗੀ ਆ, ਟਿਕਟੌਕ, ਫੇਸਬੁੱਕ ਤੇ ਸਾਰੇ ਕਿਤੇ ਸਾਡੇ ਪੰਜਾਬੀਆਂ ਦਾ ਮਜ਼ਾਕ ਬਣਦਾ ਬਹੁਤ ਜ਼ਿਆਦਾ। ਵੀਰ ਬਣ ਕੇ ਵੱਧ ਤੋਂ ਵੱਧ ਇਹ ਚੀਜ਼ਾਂ ਨੂੰ ਤੁਸੀਂ ਆਪ ਵੀ ਵੀਡੀਓ ਪਾਇਆ ਕਰੋ, ਅਵੇਅਰਨੈਸ ਦਿਆ ਕਰੋ। ਜਦੋਂ ਆਪਣਾ ਪਿੱਛੇ ਜਿਹੇ ਐਕਸੀਡੈਂਟ ਹੋਇਆ ਸੀਗਾ ਯੂ ਟਰਨ ਵਾਲਾ, ਉਸ ਤੋਂ ਬਾਅਦ ਪੰਜਾਬੀਆਂ ਨੂੰ ਬਹੁਤ ਹੇਟ ਮਿਲ ਰਹੀ ਆ। ਸੋ ਬਾਈ ਨੇ ਬਾਈ ਦੀ ਜ਼ਿੰਦਗੀ ਖਤਮ ਹੋ ਗਈ, ਪਰਿਵਾਰ ਨੇ ਇੱਕ ਬੱਚਾ ਲਾਸ ਕੀਤਾ, ਪਰ ਸਾਡਾ ਮਜ਼ਾਕ ਬਹੁਤ ਉੱਡਦਾ। ਇਹਨਾਂ ਲੋਕਾਂ ਨੂੰ ਜਵਾਬ ਜ਼ਰੂਰ ਦਿਆ ਕਰੋ। ਲਿੰਕ ਮੇਰੀ ਬਾਇਓ ਦੇ ਵਿੱਚ ਹੈਗਾ ਗੋ ਫੰਡ ਦਾ, ਜੇ ਤੁਸੀਂ ਡੋਨੇਟ ਕਰ ਸਕਦੇ ਹੋ ਦੋ ਡਾਲਰ, ਚਾਰ ਡਾਲਰ। ਬਾਈਆਂ ਕੁ ਸਾਲਾਂ ਦਾ ਮੁੰਡਾ ਸੀਗਾ, ਬਾਈ ਦੀ ਡੈਥ ਹੋ ਗਈ, ਤੇ ਤੁਸੀਂ ਜ਼ਰੂਰ ਡੋਨੇਟ ਕਰਿਓ। ਧੰਨਵਾਦ।